ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਇੱਕ ਵਾਰੀ ਫੇਰ ਸ਼ਹਿਰ ਲੁਧਿਆਣਾ ਔਰ P A U ground ਦੇ ਵਿੱਚ ਪਹੁੰਚ ਚੁੱਕੇ ਹਾਂ। ਤਸਵੀਰਾਂ ਤੁਸੀਂ ਦੇਖ ਰਹੇ ਹੋ L R G M A show. ਜੀ ਹਾਂ, ਸੈਕੰਡ ਡੇ 'ਚ ਪਹੁੰਚ ਚੁੱਕਾ L R G M A show ਤੇ ਇਸ ਟਾਈਮ ਅਸੀਂ ਪਹੁੰਚੇ ਹਾਂ knit studio ਦੇ ਸਟਾਲ ਤੇ। ਸੋ live ਤਸਵੀਰਾਂ ਇਸ ਵੇਲੇ ਦੀਆਂ ਕਿ ਕਿੱਦਾਂ ਜਿਹੜਾ ਐਗਜ਼ੀਬਿਸ਼ਨ ਜਿਹੜਾ ਗਰਾਊਂਡ ਹੈ, ਉਹਦੇ ਵਿੱਚ ਅ, ਕੰਮ ਚੱਲ ਰਿਹਾ ਹੈ। ਟ੍ਰੇਡ ਇੰਡਸਟਰੀ ਜਿਹੜੀ ਹੈ ਇਕਜੁੱਟ ਹੋ ਕੇ ਐਡਾ ਵੱਡਾ ਸ਼ੋਅ ਜਿਹੜਾ ਲਗਾਇਆ ਹੋਇਆ, ਸੋ ਉਹਨੂੰ ਲੈ ਕੇ ਇੱਕ ਬਹੁਤ ਹੀ ਵਧੀਆ ਇਸ ਵੇਲੇ ਮਾਹੌਲ ਬਣਿਆ ਹੋਇਆ ਹੈ, ਮੇਲਾ ਸਜਿਆ ਹੋਇਆ ਔਰ ਕਾਰੋਬਾਰ ਕੀਤਾ ਜਾ ਰਿਹਾ। ਬੜੇ ਹੀ ਅ, ਜਿਹੜੇ ਇਸ ਵੇਲੇ ਅਸੀਂ ਪਹੁੰਚੇ ਹਾਂ knit studio ਦੇ ਸਟਾਲ ਤੇ ਔਰ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਮੈਨੂਫੈਕਚਰਰ ਤੇ ਟਰੇਡਰ ਨਵੇਂ ਨਵੇਂ ਜਿਹੜੇ ਪ੍ਰੋਡਕਟ ਆਏ ਆ, ਨਵੀਂ ਨਵੀਂ ਕਲੈਕਸ਼ਨਸ ਜਿਹੜੀਆਂ ਆਈਆਂ, ਉਹਨੂੰ ਲੈ ਕੇ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ, ਚੀਜ਼ਾਂ ਸਮਝੀਆਂ। Club knit by knit studio. ਸੋ ਅ, ਪਹਿਲੀ ਵਾਰੀ ਅ, ਜਿਹੜੀ ਮੇਲ ਦੀ ਰੇਂਜ ਵੀ ਲੈ ਕੇ ਸੋ ਵਿੰਟਰ 'ਚ?
ਜੀ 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 ਵਿੰਟਰ 'ਚ ਜੀ।
ਸੋ ਕੀ ਨਵਾਂ ਟ੍ਰੈਂਡ ਕੀ ਚੱਲ ਰਿਹਾ ਇਸ ਵਾਰੀ?
ਟ੍ਰੈਂਡ ਫੈਸ਼ਨ ਦੀ ਇੰਡਸਟਰੀ ਹੈ ਜੀ, ਰੋਜ਼ ਫੈਸ਼ਨ ਚੇਂਜ ਹੁੰਦਾ ਹੈ, ਬਟ ਥੋੜਾ ਜਿਹਾ ਫੈਂਸੀ ਲੇਡੀਜ਼ ਦੇ ਕੋਟ ਸੈਟਸ ਐਡ ਕੀਤੇ ਆ ਜੀ ਤੇ ਫਾਈਨ ਵੂਲ ਵੱਲ ਅਸੀਂ ਜ਼ਿਆਦਾ ਆ ਗਏ ਹਾਂ।
ਜੀ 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 ਓਕੇ, ਸੋ
ਫਾਈਨ ਨਿਟਿੰਗ ਵੱਲ ਜ਼ਿਆਦਾ ਸਾਡਾ ਫੋਕਸ ਹੈ।
ਅੱਛਾ, ਸੋ ਲੋਕਾਂ ਨੂੰ ਕੀ ਪਸੰਦ ਆ ਰਿਹਾ?
ਲੋਕਾਂ ਨੂੰ ਕੋਟ ਸੈਟਸ ਅੱਛੇ ਲੱਗ ਰਹੇ ਜੀ।
ਜੀ
ਜਿਹੜੀ ਅਸੀਂ ਥੋੜਾ ਫਿਊਜ਼ਨ ਵੇਅਰ ਥੋੜਾ ਬਣਾਉਂਦੇ ਆ, ਉਹ ਥੋੜਾ ਜ਼ਿਆਦਾ ਚੱਲ ਰਿਹਾ।
ਜੀ
ਬੇਸਿਕ ਤੋਂ ਉੱਠ ਕੇ ਲੋਕ ਥੋੜਾ ਟ੍ਰੈਂਡੀ ਗਾਰਮੈਂਟ ਵੱਲ ਜ਼ਿਆਦਾ ਫੋਕਸ ਹੈ ਇਸ ਵੇਲੇ।
Thank you. ਸੋ ਗੱਲਬਾਤ ਕਰਦੇ ਹਾਂ, ਇੱਥੇ ਦੇਖਦੇ ਹਾਂ ਕਿ ਹੋਰ ਅ, ਜਿਹੜੇ ਪਹੁੰਚੇ ਹੋਏ ਆ। ਸਰ ਨਮਸਕਾਰ।
ਨਮਸਕਾਰ ਜੀ।
ਸਰ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਮਾਹੌਲ ਹੈ?
ਸਰ, ਮਾਹੌਲ ਬਹੁਤ ਵਧੀਆ ਜੀ, ਮੋਰ ਦੈਨ ਐਕਸਪੈਕਟਡ ਰਿਜ਼ਲਟਸ ਹੈ ਜੀ।
ਜੀ ਜੀ
ਔਰ ਬੀਇੰਗ ਦਾ ਐਗਜ਼ੈਕਟਿਵ ਮੈਂਬਰ ਮੈਂ ਬਹੁਤ ਖੁਸ਼ ਹਾਂ ਜੀ ਕਿ ਸਾਡੀ ਮਿਹਨਤ ਜਿਹੜੀ ਹੈ ਉਹ ਸਫਲ ਹੋਈ ਹੈ।
ਜੀ ਜੀ
ਸਾਰੇ ਭਰਾਵਾਂ ਨੂੰ ਜਿਹੜਾ ਐਕਸਪੈਕਟਡ ਸੀਗਾ ਉਸ ਤੋਂ ਵੱਧ ਜਿਹੜਾ ਅ, ਪਿਆਰ ਮਿਲ ਰਿਹਾ ਕਸਟਮਰਸ ਦਾ ਜਾਂ ਰਿਜ਼ਲਟਸ ਅੱਛੇ ਆ ਰਹੇ ਆ ਜੀ।
ਜੀ ਜੀ ਜੀ
ਅ, ਇਹ ਸਾਡਾ ਜਿਹੜਾ ਨਾਰਥ ਇੰਡੀਆ ਦਾ ਇੱਕ ਬਹੁਤ ਵੱਡਾ ਸ਼ੋਅ ਸ਼ੋਅ ਖੜਾ ਹੋ ਗਿਆ ਜੀ ਔਰ ਆਉਣ ਵਾਲੇ ਟਾਈਮ
ਜੀ ਗੱਲਬਾਤ ਕਰੀਏ ਤੇ ਜਿਵੇਂ ਗਾਰਮੈਂਟਸ ਦੇ ਵਿੱਚ ਇਸ ਵਾਰੀ ਕੀ ਕੀ ਨਵਾਂ ਆਇਆ?
ਗਾਰਮੈਂਟਸ ਦੇ ਵਿੱਚ ਸਰ ਨਵੀਂ ਟੈਕਨੋਲੋਜੀ ਜਿਹੜੀ ਮਸ਼ੀਨਰੀ ਦੀ ਹੈਗੀ ਹੈ, ਉਹਦੇ ਨਾਲ ਕਾਫੀ ਨਵਾਂਪਨ ਹੈਗਾ।
ਜੀ
ਕੁਝ ਫੈਬਰਿਕਸ ਕਾਫੀ ਅੱਛੇ ਇੰਪੋਰਟ ਹੋਏ ਨੇ ਜੀ, ਕੁਝ ਚਾਈਨਾ ਤੋਂ ਫੈਬਰਿਕ ਡਾਇਰੈਕਟ ਵੀ ਆ ਰਹੇ ਨੇ ਤੇ ਗਾਰਮੈਂਟ ਦੇ ਵਿੱਚ ਵੀ ਕਾਫੀ ਮਾਡਰਨਾਈਜੇਸ਼ਨ ਹੈਗਾ ਪਹਿਲਾਂ ਨਾਲੋਂ, ਕਾਫੀ ਅੱਛੀ ਟੈਕਨੋਲੋਜੀ ਦਾ ਯੂਜ਼ ਹੋ ਰਿਹਾ ਜੀ।
ਜੀ ਜੀ ਤੇ ਜਿਹੜਾ ਇਸ ਵਾਰੀ ਤੁਸੀਂ ਬੀਇੰਗ ਐਗਜ਼ੈਕਟਿਵ 'ਚ ਵੀ ਹੈਗੇ ਹੋ ਔਰ ਸ਼ੋਅ ਨੂੰ ਇੱਕ ਲੁੱਕ ਦਿੱਤੀ ਗਈ ਹੈ, ਇੱਕੋ ਹੀ ਹਾਲ ਦੇ ਰੂਪ ਦੇ ਵਿੱਚ, ਇੱਕੋ ਹੀ ਫਲੋਰ ਤੇ ਸਾਰਾ ਕੁਝ, ਸੋ ਇਸ ਕਰਕੇ ਵੀ ਸ਼ੋਅ ਦੀ ਲੁੱਕ ਬੜੀ ਅ, ਨਿਖਰ ਕੇ ਆਈ ਹੈ ਔਰ ਇਹਦੀ ਬਹੁਤ ਤਾਰੀਫ ਹੋ ਰਹੀ ਹੈ, ਅ, ਅ, ਕਿਉਂਕਿ ਆਲ ਓਵਰ ਇੰਡੀਆ ਤੋਂ ਵਿਜ਼ਟਰ ਆਇਆ ਹੋਇਆ। ਸੋ ਇਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ ਕਿ ਇਹਦਾ ਸ਼ੋਅ ਦਾ ਅ, ਅੱਗੇ ਫਿਊਚਰ ਕਿੱਥੇ ਜਾਏਗਾ?
ਸਰ, ਆਉਣ ਵਾਲੇ ਟਾਈਮ 'ਚ ਮੈਂ ਉਹੀ ਕਹਿ ਰਿਹਾ ਸੀਗਾ ਕਿ ਆਉਣ ਵਾਲੇ ਟਾਈਮ 'ਚ ਇਹ ਸ਼ੋਅ ਜਿਹੜਾ ਹੈਗਾ ਇਹ ਇਹ ਹੋਰ ਬੈਟਰਮੈਂਟ ਵਾਲੇ ਪਾਸੇ ਜਾਏਗਾ ਜੀ ਔਰ ਨੰਬਰ ਆਫ ਕਲਾਇੰਟਸ ਜਿਹੜੇ ਇੱਥੇ ਆਉਂਦੇ ਨੇ, ਵਿਜ਼ਿਟਰ ਜਿਹੜੇ ਆਉਂਦੇ ਨੇ, ਉਹ ਦਿਨ ਬ ਦਿਨ ਉਹਨਾਂ 'ਚ ਬੜੋਤਰੀ ਹੀ ਹੋਏਗੀ ਔਰ ਇੱਕ ਇਹ ਇੰਡਸਟਰੀ ਵਾਸਤੇ ਮੱਚ ਰਿਕੁਆਇਰਡ ਬਹੁਤ ਅੱਛਾ ਔਰ ਬਹੁਤ ਵੱਡਾ ਪਲੇਟਫਾਰਮ ਬਣ ਗਿਆ ਜੀ।
ਜੀ ਜੀ। ਸੋ ਇਸ ਵਾਰੀ ਅਸੀਂ ਦੇਖਿਆ ਕਿ ਸਾਊਥ ਤੋਂ ਬਹੁਤ ਕਸਟਮਰ ਉਤਰਿਆ।
ਸਰ, ਮੇਰੇ ਕੋਲ ਕੱਲ ਈਰਾਨ ਔਰ ਅਫਗਾਨਿਸਤਾਨ ਦੇ ਕਸਟਮਰ ਵੀ ਸੀਗੇ ਜੀ।
ਵਾਹ! ਮਤਲਬ ਅਸੀਂ ਸਾਊਥ ਦੀ ਗੱਲ ਕਰ ਰਹੇ, ਤੁਸੀਂ ਸਾਨੂੰ ਵੀ ਪਿੱਛੇ ਛੱਡ ਕੇ ਇੰਟਰਨੈਸ਼ਨਲ ਤੋਂ ਹੀ।
ਨਹੀਂ, ਆਏ ਹੈ ਸਰ, ਮੇਰੇ ਕੋਲ ਹੈਗੇ ਆ ਜੀ, ਵਿਜ਼ਟਰ ਹੈਗੇ ਆ।
ਸੋ ਡੈਫੀਨੇਟਲੀ ਸਰ ਆਉਣਗੇ ਤਾਂ ਹੀ ਤੁਸੀਂ ਕਹਿ ਰਹੇ।
ਹਾਂਜੀ ਹਾਂਜੀ ਹਾਂਜੀ
ਸੋ ਕਿਸ ਨਜ਼ਰੀਏ ਨਾਲ ਦੇਖਦੇ ਹੋ ਇੰਟਰਨੈਸ਼ਨਲ ਟ੍ਰੇਡਰਸ ਦਾ ਇੱਥੇ ਉਤਰਨਾ ਬਾਜ਼ਾਰ ਦੇ ਵਿੱਚ?
ਸਰ, ਇਹ ਬਹੁਤ ਪੋਜ਼ਿਟਿਵ ਨੋਟਸ ਤੇ ਜਾ ਰਿਹਾ because ਜੇ ਜਿੰਨਾ ਕਸਟਮਰ ਵਧੇਗਾ, ਓਨਾ ਲੁਧਿਆਣਾ ਵਾਸਤੇ ਵਪਾਰ ਵਧੇਗਾ ਜੀ।
ਬਿਲਕੁਲ ਠੀਕ ਹੈ ਜੀ।
ਹਾਂਜੀ।
ਸੋ knit studio ਨੇ ਇਸ ਵਾਰੀ ਨਵਾਂ ਕੀ ਕੀਤਾ?
knit studio ਦੇ ਵਿੱਚ ਅਸੀਂ ਆਪਣੀ ਇੱਕ ਜੈਂਟਸ ਦੀ ਰੇਂਜ ਵੀ ਐਤਕੀ ਇਨਕਲੂਡ ਕਰ ਲਈ ਹੈ ਜੀ।
ਜੀ
ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਜੈਂਟਸ ਦੀ ਫੁੱਲ ਰੇਂਜ ਦਿਆਂਗੇ। ਪਲੱਸ ਇਹਦੇ ਵਿੱਚ ਵੀ ਜਿਹੜਾ ਸਾਡੇ ਕੋਲ ਕਾਫੀ ਅੱਛੇ ਨਵੇਂ ਕਨਸੈਪਟ ਜਿਹੜੇ ਨੇ ਇੰਡੋ ਵੈਸਟਰਨ, ਵੈਸਟਰਨ ਔਰ ਐਥਨਿਕ ਦੇ ਵਿੱਚ, ਉਹ ਸਾਰੇ ਕਵਰ ਕੀਤੇ ਆ ਜੀ।
ਜੀ, Thank you ji. Sir नमस्कार। सर, आपका नाम, कहाँ से हैं आप, क्या कहेंगे?
नमस्कार जी, अशोक गुप्ता जी, हरियाणा से जी। बहुत मज़ा आ रहा है, बिल्कुल छाए हुए हैं जी ओलंपिक में बहुत।
हरियाणा वाले तो पूरे वर्ल्ड में छाए हुए हैं, पेरिस ओलंपिक में भी पेरिस का नाम कम चल रहा है, हरियाणा वालों का ज़्यादा चल रहा है।
हरियाणा अब भी चलेगा जी, फेर में बड़ा चला हुआ है जी, खूब माल बेचेंगे जी।
जी जी, क्या कहते हैं, लुधियाना में आप आए हैं, शो देख रहे हैं, किस तरह का महसूस कर रहे हैं?
बहुत अच्छा लग रहा है जी, बहुत क्राउड आया हुआ है जी, व्यापारी बहुत अच्छे से और सिलेक्शन भी बहुत अच्छे से कर रहे हैं, ਨਵੀਂ ਨਵੀਂ चीज़ें मिल रही हैं उनको और ये अच्छा प्लेटफार्म इन्होंने बनाया है।
जी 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 जी
हम चाहेंगे भी सब लुधियाना वाले एक ही प्लेटफार्म के नीचे आ जाए ताकि कस्टमर को आने में दिक्कत ना लगे, परचेजिंग में सहूलियत हो जाए।
जी जी। जो हरियाणवियों हरियाणा की छोरियों ने जो पूरे वर्ल्ड में नाम किया, उससे और सम्मान मिल रहा है उसके कारण आज हरियाणवियों को।
हरियाणा को बहुत सम्मान मिलता है जी हमारे प्लेयर्स की वजह से।
जी जी,
हम चाहते हैं भी और भी मेहनत करें और अभी हमारा नाम हो, हमें बड़ी खुशी होती है।
धन्यवाद, धन्यवाद।
Thank you.
तो live तस्वीरें आप देख रहे हो कि किस तरह knit studio के स्टॉल पर इस समय जो एग्जीबिशन है और वो चल रही है। आज दूसरा दिन है और कस्टमर जो है पूरे देश से उतरा हुआ है। जैसे कि हमारी जानकारी में देश से था, लेकिन जैसे knit studio के गुरप्रीत जी ने बताया कि देश ही नहीं बल्कि इंटरनेशनल जो है जो जो चीज़ें हैं, इंटरनेशनल कस्टमर भी आया है। सो देख सकते हैं कि किस तरह की चीज़ें जो हैं कुछ जो तैयार की गई हैं, किस तरह के प्रोडक्ट्स नए नए जो हैं रेंज क्लाइंट्स के लिए बनाई गई हैं। तो ये है एक बार फ़िलहाल knit studio के स्टॉल से इस समय का अपडेट। फिर आपसे ज़रूर जुड़ेंगे, देखते रहें, बने रहें Jan Hetaishi. धन्यवाद।